ਅਸੀਂ ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਪਿੰਡਾਂ ਨੂੰ ਜੋੜਦੀਆਂ ਜਿਹੜੀਆਂ ਲਿੰਕ ਮੰਡੀਆਂ ਵਾਲੀ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਸੀ, ਕੱਲ੍ਹ ਅਸੀਂ ਇੱਥੇ ਠੇਕੇਦਾਰ ਬੁਲਾਏ ਸੀ ਸੜਕਾਂ ਵਾਲੇ ਸਾਰੇ, ਜਮਾ ਇੱਥੇ ਹੀ ਆਹੀ ਟਾਈਮ ਸੀ, ਦੇਖਿਆ ਹੋਣਾ ਤੁਸੀਂ ਟੀਵੀ ਤੇ ਦੇਖਿਆ ਹੋਣਾ, ਸੜਕਾਂ ਦੇ ਠੇਕੇਦਾਰ ਬੁਲਾਏ ਸੀ। ਪੈਂਤੀ ਸੌ ਕਰੋੜ ਰੁਪਇਆ ਜਾਰੀ ਕਰਨ ਲੱਗਿਆ ਸਤਾ ਉਹ ਲਿੰਕ ਸੜਕਾਂ ਦੀ ਜਿਹੜੀ ਹੈ ਰਿਪੇਅਰ ਜਾਂ ਨਵੀਆਂ ਜਾਂ ਦਸ ਫੁੱਟ ਤੋਂ ਅਠਾਰਾਂ ਵਾਲੀਆਂ, ਪਲੱਸ ਪੰਜ ਸੌ ਸਤਾਸੀ ਕਰੋੜ ਰੁਪਇਆ ਅਲੱਗ ਤੋਂ ਰੱਖਿਆ ਕਿ ਪੰਜ ਸਾਲ ਰਿਪੇਅਰ ਦਾ ਵੀ ਤੂੰ ਹੀ ਖਿਆਲ ਰੱਖਣਾ ਭਾਈ। ਪੰਜ ਸਾਲ ਜੇ ਸੜਕ ਟੁੱਟ ਗਈ ਤਾਂ ਫਿਰ ਤੂੰ ਜ਼ਿੰਮੇਵਾਰ ਹੋਏਗਾ। ਹਾਂ, ਤੈਥੋਂ ਕੋਈ ਅਫਸਰ ਰਿਸ਼ਵਤ ਨਹੀਂ ਮੰਗੂਗਾ, ਤੈਥੋਂ ਕੋਈ ਅਫਸਰ ਕਮਿਸ਼ਨ ਚੋਂ ਹਿੱਸਾ ਨਹੀਂ ਮੰਗੂਗਾ। ਜਿੰਨਾ ਤੇਰਾ ਟੈਂਡਰ ਨਿਕਲਿਆ ਤੈਨੂੰ ਪੈਸੇ ਉਹ ਸਾਰੇ, ਲੁੱਕ ਦੀ ਥਾਂ ਤੇ ਥੁੱਕ ਨਹੀਂ ਪਾਉਣਾ ਬਸ। ਤੇ ਉੱਥੇ ਜੇ ਸੜਕ ਦੀ ਕੁਆਲਿਟੀ ਘਟ ਗਈ ਤਾਂ ਫਿਰ ਅਸੀਂ ਠੇਕੇਦਾਰ ਨੂੰ ਜ਼ਿੰਮੇਵਾਰ ਸਮਝਾਂਗੇ। ਇੱਕ ਹੋਰ ਹੈ, ਜਿੰਨਾ ਚਿਰ ਪਿੰਡ ਵੱਲੋਂ ਪੰਚਾਇਤ ਵੱਲੋਂ ਮਤਾ ਪਾ ਕੇ ਨਹੀਂ ਦਿੱਤਾ ਜਾਂਦਾ, ਜਿਹੜੇ ਪਿੰਡ ਨੂੰ ਸੜਕ ਜਾਂਦੀ ਹੈ, ਜਿੰਨਾ ਚਿਰ ਪਿੰਡ ਦੀ ਪੰਚਾਇਤ ਵੱਲੋਂ ਮਤਾ ਨਹੀਂ ਪਾ ਕੇ ਦਿੱਤਾ ਜਾਂਦਾ ਵੀ ਸੜਕ ਬਹੁਤ ਵਧੀਆ ਬਣੀ ਹੈ ਜੀ, ਓਨਾ ਚਿਰ ਅਸੀਂ ਉਹਨਾਂ ਦੇ ਬੈਂਕ ਗਰੰਟੀਆਂ ਤੋਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਨੇ।